ਇਹ ਨਾ ਮਿੱਤਰੋ ਕੰਮ ਦੀ ਵੀਡੀਓ, ਜਿਹੜੇ ਬੰਦੇ ਕੰਮ ਕਰਦੇ ਟਰੈਕਟਰਾਂ ਦਾ ਜਾਂ ਜਿਨ੍ਹਾਂ ਕੋਲ tractor, ਉਹਨਾਂ ਦੇ ਕੰਮ ਦੀ ਵੀਡੀਓ, ਬਾਕੀ ਲੋਕ ਭਾਵੇਂ ਨਾ ਦੇਖਣ ਵੀਡੀਓ ਨੂੰ। ਇਹ ਆਪਣੀ ਸ਼ਾਪ ਹੈਗੀ ਜੀ ਸਤਨਾਮ tractor ਬਰਨਾਲਾ, ਬਰਨਾਲੇ ਦੇ ਅੰਦਰ, ਯਾਨੀ ਕਿ ਪੰਜਾਬ ਸਟੇਟ ਤੇ ਪੰਜਾਬ ਦੇ ਅੰਦਰ ਬਰਨਾਲਾ। ਬਰਨਾਲੇ ਦੀ ਜਿਹੜੀ ਰੋਡ ਹੈ ਨਾ, ਪੱਕਾ ਕਾਲਜ ਰੋਡ, ਉਹਦੇ ਉੱਤੇ ਬਾਈਆਂ ਦੀ ਦੁਕਾਨ ਹੈ। ਸਾਰਿਆਂ ਨਾਲੋਂ ਪਹਿਲਾਂ ਦੱਸ ਦਿੰਦੇ, ਸਮਾਨ ਬਹੁਤ ਜ਼ਿਆਦਾ ਮਿਲੇਗਾ ਤੁਹਾਨੂੰ, ਓਰੀਜਨਲ ਮਿਲੇਗਾ। ਕਿਹੜੇ ਕਿਹੜੇ ਟਰੈਕਟਰਾਂ ਦਾ ਮਿਲੇਗਾ ਉਹ ਵੀ ਦੱਸਦੇ ਆ, ਕੀ ਕੀ ਮਿਲੇਗਾ ਉਹ ਵੀ ਦੱਸਦੇ ਆ ਜੀ ਵੀਡੀਓ ਦੇ ਅੰਦਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜੀ, ਲਾਈਕ ਕਰਦੇ ਜੀ ਤੇ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰਿਆ ਜੀ। ਇਹ ਬਾਈਆਂ ਕੋਲੇ ਕੁਝ ਸਨਰੂਫ ਜੇ ਪਏ ਆ, ਜਿਹੜੇ ਆਪਾਂ ਕਹਿ ਸਕਦੇ ਆ ਸਨਰੂਫ ਕਹੀਏ ਨਾ, ਸੌਰੀ, ਆਪਣੀ ਛਤਰੀ ਪਈ ਹੈ ਜਿਹੜੀ ਕਿ ਏਸੀ ਕੈਬਿਨ ਦੇ ਉੱਤੇ ਲੱਗਦੀ ਹੈ। ਜਿਹੜੀਆਂ ਫਰੰਟ ਤੇ ਯੂਆਂ ਤੇ ਲੰਘ ਨਾ ਯੂ ਤੇ ਆਪਣੀ ਹੁੱਡ, ਇਹ ਓਰੀਜਨਲ ਓਰੀਜਨਲ ਜੇਡੀ ਦੀਆਂ ਨੇ, ਜਿਹੜੀਆਂ ਕਿ ਕੰਪਨੀ ਵੱਲੋਂ ਆਉਂਦੀਆਂ ਨੇ। ਇਹ ਤੁਹਾਨੂੰ ਜਾਇਜ਼ ਰੇਟਾਂ ਦੇ ਉੱਤੇ ਮਿਲ ਜਾਣਗੀਆਂ ਜੀ। ਲਿੰਕਾਂ ਪਈਆਂ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਐਕਸਲਾਂ ਦੀ, ਜੇਡੀ ਦਾ ਬਾਈਆਂ ਕੋਲੇ ਲਗਭਗ ਸਾਰਾ ਸਮਾਨ ਮਿਲ ਜਾਂਦਾ, ਇੰਜਨ ਵਗੈਰਾ ਨੂੰ ਛੱਡ ਕੇ, ਹਨਾ, ਬਾਕੀ ਬਾਹਰਲੀ ਅਸੈਸਰੀ ਸਾਰੀ ਮਿਲ ਜਾਂਦੀ ਹੈ। ਉਸ ਤੋਂ ਇਲਾਵਾ ਮੱਡ ਗਾਰਡ ਤੁਸੀਂ ਦੇਖ ਲਓ ਕਿੰਨੇ ਲੱਗੇ ਪਏ, ਉਹ ਸੈਕਿੰਡ ਹੈਂਡ ਨੇ। ਉਸ ਤੋਂ ਇਲਾਵਾ ਸੀਟਾਂ ਕਿਸੇ ਵੀ tractor ਦੀ, ਕਿਸੇ ਵੀ tractor ਦੀ, ਯਾਨੀ ਕਿ ਸਵਰਾਜ ਹੋਵੇ, ਸੋਨਾਲੀਕਾ ਹੋਵੇ, ਮਹਿੰਦਰਾ ਹੋਵੇ, ਜੌਂਡੀਅਰ ਹੋਵੇ, ਪ੍ਰੀਤ ਹੋਵੇ, ਇੰਡੋ ਫਾਰਮ ਹੋਵੇ, ਮੈਸੀ ਹੋਵੇ ਜਾਂ ਕੋਈ ਵੀ tractor ਰਹਿ ਗਿਆ, ਉਹਦੇ ਵੀ ਵਿੱਚੇ ਸੀਟਾਂ ਹੋਣਗੀਆਂ। ਤੇ ਟਿਊਬਾਂ ਸੋਨਾਲੀਕਾ ਤੇ ਸਵਰਾਜ ਦੀਆਂ ਟਿਊਬਾਂ ਤੁਹਾਨੂੰ ਮਿਲਣਗੀਆਂ ਹੀ ਮਿਲਣਗੀਆਂ, ਐਕਸਲ ਵੀ ਮਿਲ ਜਾਣਗੇ। ਨਵੀਆਂ ਖੁੱਲੀਆਂ ਟਿਊਬਾਂ ਜੋ ਕਿ ਤੇਈ ਤੇਈ ਮਾਡਲ, ਚੌਵੀ ਚੌਵੀ ਮਾਡਲ ਦੀਆਂ ਖੁੱਲੀਆਂ ਟਿਊਬਾਂ ਤੁਹਾਨੂੰ ਮਿਲ ਜਾਣਗੀਆਂ ਵੇਖਣ ਨੂੰ। ਰਿਮ ਹੈ, ਕੁਛ ਟਰੈਕਟਰਾਂ ਦੇ ਰਿਮ ਮਿਲ ਜਾਣਗੇ, ਜਿਵੇਂ ਕਿ ਜੇਡੀ ਦੇ ਹੋ ਗਏ, ਜੌਂਡੀਅਰ ਦੇ ਹੋ ਗਏ, ਹੋਰ ਕੋਈ ਮੰਨ ਲਓ ਸੋਨਾਲੀਕਾ ਦੇ ਹੋ ਗਏ, ਇੱਕ ਦੋ ਟਰੈਕਟਰਾਂ ਦੇ ਮਿਲਣਗੇ ਕਿਉਂਕਿ ਰਿਮ ਦਾ ਵੱਡਾ ਕੰਮ ਨਹੀਂਗਾ। ਹਿੱਟ ਗਾਰਡ ਹੋ ਗਏ, ਹਰ ਸੌਰੀ ਹਰ ਇੱਕ ਜੇਡੀ tractor ਦੇ ਹਿੱਟ ਗਾਰਡ ਹੋ ਗਏ। ਲਿਫਟ ਟਾਪੇ ਨਵੇਂ ਆਏ ਆ ਜੀ ਈ ਸੀਰੀਜ਼ ਦੇ ਵਿੱਚ, ਜਿਵੇਂ ਕਿ ਤਰਵੰਜਾ ਦਸ ਹੋ ਗਿਆ, ਉਹਨਾਂ ਦੇ ਫਿੱਟ ਹੋ ਜਾਣਗੇ। ਛੋਟੇ ਟਰੈਕਟਰਾਂ ਦੇ ਵੀ ਹੈਗੇ ਆ, ਜਿਵੇਂ ਪੰਜਾਹ ਬਿਆਲੀ ਹੈ ਨਾ, ਉਹਨਾਂ ਦੇ ਵੀ ਹੈਗੇ ਆ। ਉਸ ਤੋਂ ਇਲਾਵਾ ਏਅਰ ਕਲੀਨਰ, ਏਅਰ ਕਲੀਨਰ ਬਾਈਆਂ ਕੋਲੇ ਇੰਨੀ ਕੁ ਡਿਮਾਂਡ ਹੈ ਏਅਰ ਕਲੀਨਰ ਦੀ, ਬਹੁਤ ਜ਼ਿਆਦਾ ਏਅਰ ਕਲੀਨਰ ਪਏ ਨੇ। ਇਹ ਮਗਰਲੀ ਹੁੱਕ ਦੀ ਅਟੈਚਮੈਂਟ ਆ ਗਈ ਜੀ, ਠੀਕ ਹੈ। ਇੱਧਰ ਆਪਣੇ ਸੋਨਾਲੀਕਾ ਤੇ ਸਵਰਾਜ ਦੀਆਂ ਦੋਨਾਂ ਦੀਆਂ ਟਿਊਬਾਂ ਦਾ ਢੇਰ ਲੱਗਾ ਪਿਆ, ਰਿਮ ਪਏ ਸਾਹਮਣੇ। ਇੱਕ ਰੈਡੀਏਟਰ, ਇਹ ਹਰ ਇੱਕ tractor ਦਾ ਮਿਲ ਜੇਗਾ ਤੁਹਾਨੂੰ, ਵਧੀਆ ਫਰੈਸ਼ ਕੰਡੀਸ਼ਨ 'ਚ ਹੋਏਗਾ। ਪੈਰਦਾਨ ਹੋ ਗਏ, ਫਾਰਮ ਟਰੈਕ ਦੇ ਮੱਡ ਗਾਰਡ ਹੋ ਗਏ, ਠੀਕ ਹੈ। ਡੱਬੇ ਬੰਦ, ਪੇਟੀ ਬੰਦ ਮਿਲਣਗੇ। ਇੱਕ ਹੁੰਦਾ ਡੱਬਾ ਬੰਦ, ਇੱਕ ਹੁੰਦਾ ਪੇਟੀ ਬੰਦ, ਪੇਟੀ ਬੰਦ ਮਿਲਣਗੇ ਤੁਹਾਨੂੰ। ਆਹ ਜਿਹੜੀਆਂ ਲਿਫਟਾਂ ਨੇ, ਇਹ ਬਿਲਕੁਲ ਨਵਾਂ ਪੀਸ ਹੈ, ਜਿਵੇਂ ਕੰਪਨੀ ਚੋਂ ਲੈ ਲਿਆ ਉਵੇਂ ਇੱਥੋਂ ਲੈ ਲਿਆ ਜੀ। ਆਹ ਪੁਰਾਣੇ ਨੇ ਇੱਧਰਲੇ, ਠੀਕ ਹੈ ਜੀ, ਉਹ ਜਮਾਂ ਫਰੈਸ਼ ਪੀਸ ਨੇ, ਜਮਾਂ ਫਰੈਸ਼। ਜਿਵੇਂ ਕਿ ਆਪਾਂ ਕੱਲ੍ਹ ਨੂੰ ਐਂ ਲਾ ਲਓ ਵੀ ਅੱਜ tractor ਖੜਾਇਆ ਤੇ ਕੱਲ੍ਹ ਨੂੰ ਉਤਰ ਗਈ, ਤੁਸੀਂ ਵੇਖ ਕੇ ਜੱਜ ਨਹੀਂ ਕਰ ਸਕਦੇ ਲਿਫਟ ਯੂਜ਼ ਕੀਤੀ ਹੈ ਕਿ ਨਹੀਂ ਕੀਤੀ। ਬਾਕੀ ਮੇਰੇ ਵੱਲੋਂ ਤਾਂ ਲਿਫਟ ਮੈਨੂੰ ਐਂ ਲੱਗਦਾ ਵੀ ਯੂਜ਼ ਹੋਈ ਕੋਈ ਨਹੀਂ, ਜਮਾਂ ਜ਼ੀਰੋ ਵਾਂਗੂ ਆ, ਠੀਕ ਹੈ ਜੀ। ਹੌਸ ਪੈਪਾਂ ਹੋ ਗਈਆਂ, ਜਿਹੜੇ ਲੋਕ ਟਰਬੋ ਲਾਉਂਦੇ ਨੇ ਹਨਾ, ਉਹਨਾਂ ਲਈ ਹੌਸ ਪੈਪਾਂ ਹੋ ਗਈਆਂ। ਡਬਲ ਡਿਸਟ੍ਰੀਬਿਊਟਰ ਸੋਨਾਲੀਕਾ ਦੇ, ਜੋ ਕਿ ਸਵਰਾਜ ਨੂੰ ਲੱਗ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ। ਸਵਰਾਜ ਵਾਲੇ ਉਹ ਤਾਂ ਚਲੋ ਜੋ ਵੀ ਹੈ ਨਾ, ਲਾਉਣੇ ਆ ਕਿਸੇ ਨੇ, ਨਹੀਂ ਲਾਉਣੇ, ਉਹ ਤਾਂ ਵੱਖਰੀ ਮਰਜ਼ੀ ਹੈ।
ਫੈਂਡਰ ਹੋ ਗਏ, ਮੱਡ ਗਾਰਡ ਹੋ ਗਏ, ਇਹ ਤੁਹਾਨੂੰ ਸੋਨਾਲੀਕਾ, ਸਵਰਾਜ, ਜੌਂਡੀਅਰ, ਮਹਿੰਦਰਾ, ਯਾਨੀ ਕਿ ਅਰਜਨ ਨੋਵੋ ਦੇ ਜਿਹੜੇ ਕਿ ਇੱਕ ਚੈਰੀ ਕਲਰ ਆਉਂਦਾ, ਇੱਕ ਦੂਸਰਾ ਆਉਂਦਾ ਹਨਾ। ਹਿੱਟ ਗਾਰਡ ਹੋ ਗਏ, ਜਿਹੜੇ ਵੀ tractor ਨੂੰ ਲਾਉਣੇ ਤੁਸੀਂ ਜੇਡੀ ਦੇ ਮਾਡਲ ਨੂੰ ਹਨਾ, ਜਿਹੜੀ ਨੂੰ ਵੀ ਐਡਜਸਟ ਕਰਨੇ ਜਾਂ ਕੋਈ ਵੱਡੇ ਛੋਟੇ ਜਾਂ ਪੰਜਾਹ ਪਝੱਤਰ ਜਾਂ ਪੰਜਾਹ ਪੰਜਾਹ ਡੀ, ਤਰਵੰਜਾ ਦਸ, ਬਵੰਜਾ ਦਸ, ਕਿਸੇ ਨੂੰ ਵੀ ਹਿੱਟ ਗਾਰਡ ਲਾਉਣੇ ਉਹ ਤੁਹਾਨੂੰ ਮਿਲ ਜਾਣਗੇ, ਓਰੀਜਨਲ ਮਿਲਣਗੇ। ਇਸ ਤੋਂ ਇਲਾਵਾ ਸੀਟ ਮੈਂ ਤੁਹਾਨੂੰ ਦੱਸ ਚੁੱਕਿਆ ਹਰ ਇੱਕ tractor ਦੀ ਮਿਲਣੀ ਹੀ ਮਿਲਣੀ ਹੈ। ਤੇ ਆਹ ਤੁਹਾਡੇ ਸਾਹਮਣੇ ਓਰੀਜਨਲ ਸੋਨਾਲੀਕਾ ਦੇ ਉਤਰੇ ਹੋਏ ਨੇ, ਉਹੀ ਪੇਂਟ, ਉਹੀ ਸਾਰਾ ਕੁਝ ਉਹਨਾਂ ਦਾ ਲੱਗਾ ਹੋਇਆ, ਟੈਂਕੀਆਂ ਮਿਲ ਜਾਣਗੀਆਂ ਕੂਲੈਂਟ ਵਾਲੀਆਂ। ਇਸ ਤੋਂ ਇਲਾਵਾ ਫੈਂਡਰਾਂ ਦੀ ਤਾਂ ਤੁਸੀਂ ਸੌਰੀ ਮੱਡ ਗਾਰਡਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਵੀ ਕਿਹੜੇ tractor ਦੇ ਮਿਲਣਗੇ, ਕਿਹੜੇ ਦੇ ਨਾ ਮਿਲਣਗੇ, ਉਹ ਮੈਂ ਤੁਹਾਨੂੰ ਦੱਸੀ ਚੱਲਦਾ ਨਾਲ ਨਾਲ। ਤੇ ਪੇਟੀ ਬੰਦ ਵੀ ਪਏ ਨੇ ਬਾਈਆਂ, ਇੱਕ ਹੁੰਦਾ ਡੱਬਾ ਬੰਦ, ਇੱਕ ਹੁੰਦਾ ਪੇਟੀ ਬੰਦ। ਜਦੋਂ ਡੱਬੇ 'ਚ ਹੁੰਦਾ ਇਕੱਲਾ ਸਿਰਫ ਗੱਤੇ ਗੱਤੇ 'ਚ ਆਉਣ, ਪੇਟੀ ਬੰਦ ਵੀ ਬਾਈਆਂ ਕੋਲੇ ਫਾਰਮ ਟਰੈਕ ਦੇ ਮੱਡ ਗਾਰਡ ਪਏ ਨੇ, ਠੀਕ ਹੈ। ਰੇਟ ਹੈ ਜਿਹੜਾ ਉਹ ਮੌਕੇ ਦਾ ਹੋਏਗਾ, ਨੰਬਰ ਹੈ ਜਿਹੜਾ ਸਕਰੀਨ ਤੇ ਚਾਲੂ ਹੋਏਗਾ, ਐਡਰੈਸ ਹੈ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਿਆ, ਸਤਨਾਮ tractor ਬਰਨਾਲਾ, ਬਰਨਾਲਾ ਦੇ ਅੰਦਰ ਸ਼ਾਪ ਹੈ। ਰੇਟ ਬਾਈਆਂ ਦਾ ਠੀਕ ਹੈ ਵੀ ਜਾਇਜ਼ ਰੇਟ ਲਾਉਂਦੇ ਨੇ, ਕੋਈ ਐਡਾ ਕੋਈ ਖਾਸ ਰੇਟ ਨਹੀਂ ਹੈਗਾ ਗਾ, ਠੀਕ ਹੈ। ਆਹ ਮਹਿੰਦਰਾ ਦੇ ਸੈਕਿੰਡ ਹੈਂਡ ਪਏ, ਉਹ ਜੇਡੀ ਦੇ ਸੈਕਿੰਡ ਹੈਂਡ, ਇਹ ਸੈਕਿੰਡ ਹੈਂਡ ਨੇ, ਨਵੇਂ ਵੀ ਨੇ ਵਿੱਚ, ਇਹਨਾਂ ਦੇ ਵਿੱਚ ਨਵੇਂ ਨਹੀਂ ਹੈਗੇ। ਜੇ ਤੁਸੀਂ ਇਹਨਾਂ ਦੇ ਵਿੱਚ ਆਖੋ, ਇਹ ਸੈਕਿੰਡ ਹੈਂਡ ਨੇ ਸਾਰੇ ਦੇ ਸਾਰੇ। ਇਹ ਤੁਸੀਂ ਕਿਹੜੇ ਕਿਹੜੇ tractor ਤੇ, ਮੈਂ ਐਵੇਂ ਇਕੱਲੇ ਇਕੱਲੇ ਤਾਂ ਗਿਣਾਉਣ ਪੈ ਗਿਆ ਤਾਂ ਬਹੁਤ ਲੰਮੀ ਹੋ ਜਾਏਗੀ ਨਾ ਵੀਡੀਓ। ਤੇ ਉਸ ਤੋਂ ਬਾਅਦ ਸੀਟ ਮੈਂ ਤੁਹਾਨੂੰ ਕਹਿ ਚੁੱਕਿਆ ਹਰ ਇੱਕ tractor ਦੀ ਸੀਟ ਤੇ ਨਵੀਂ ਪੁਰਾਣੀ ਦੋਨੇ ਮਿਲਣਗੀਆਂ। ਸੀਟਾਂ ਦਾ ਬਾਈਆਂ ਕੋਲੇ ਤੁਸੀਂ ਐਂ ਲਾ ਲਓ ਪੰਜ ਸੱਤ ਸੌ ਸੀਟ ਪਈ ਹੈ ਬਾਈਆਂ ਹੋਣਾ ਕੋਲੇ ਹਨਾ, ਵੀ ਇੰਨੀ ਸੀਟ ਪਈ ਹੈ। ਉਸ ਤੋਂ ਬਾਅਦ ਲਿੰਕਾਂ ਹੋ ਗਈਆਂ, ਲੱਪੇ ਹੋ ਗਏ ਟਰੈਕਟਰਾਂ ਦੇ, ਇਹ ਵੀ ਮਿਲ ਜਾਣਗੇ ਲਿੰਕਾਂ ਤੇ ਲੱਪੇ। ਪੈਰਦਾਨ ਹੋ ਗਏ ਜੇਡੀ ਦੇ, ਉਹ ਵੀ ਮਿਲ ਜਾਣਗੇ। ਜੇਡੀ ਦਾ ਜੇਡੀ ਦਾ ਸਾਰਿਆਂ ਨਾਲੋਂ ਜ਼ਿਆਦਾ ਸਮਾਨ ਮਿਲਦਾ, ਜੇਡੀ ਦੀਆਂ ਸ਼ੋਆਂ ਵੀ ਤੁਹਾਨੂੰ ਮਿਲ ਜਾਣਗੀਆਂ ਵੇਖਣ ਨੂੰ, ਤਰਵੰਜਾ ਦਸ ਹੋ ਗਿਆ ਜਾਂ ਇੱਕ ਦੋ ਮਾਡਲ ਹੋਰ ਨੇ। ਆ ਸਾਹਮਣੇ ਤੁਹਾਡੇ ਪਈ ਹੈ ਸ਼ੋਅ ਪਈ ਹੈ ਨਾ। ਹੋਰ ਸਮਾਨ ਤੁਹਾਨੂੰ ਮਗਰਲੀਆਂ ਅਟੈਚਮੈਂਟਾਂ ਜੋ ਵੀ ਹੈ ਨਾ ਉਹ ਸਾਰਾ ਮਿਲੇਗਾ। ਮਿਲੇਗਾ ਕਿੱਥੋਂ? ਸਤਨਾਮ tractor ਬਰਨਾਲਾ। ਵਾਰ-ਵਾਰ ਮੈਂ ਐਡਰੈਸ ਦੱਸਦਾ ਦੱਸ ਰਿਹਾ, ਕਿਉਂ ਦੱਸ ਰਿਹਾ? ਕਿਉਂਕਿ ਨਾ ਫੋਨ ਕਈ ਵਾਰੀ ਨਹੀਂ ਅਟੈਂਡ ਹੁੰਦਾ, ਯਾਨੀ ਕਿ ਫੋਨ ਦਾ ਟਾਈਮ ਹੈ ਸਵੇਰੇ ਦਸ ਤੋਂ ਪੰਜ ਵਜੇ ਤੱਕ, ਤਾਂ ਇਸ ਕਰਕੇ ਮੈਂ ਵਾਰ-ਵਾਰ ਐਡਰੈਸ ਦੱਸ ਰਿਹਾ, ਲੋਕਾਂ ਨੂੰ ਪਤਾ ਲੱਗ ਜੇ ਵੀ ਇਸ ਐਡਰੈਸ ਤੇ ਜਾ ਕੇ ਆਪਾਂ ਨੂੰ ਸਮਾਨ ਮਿਲ ਜੇਗਾ, ਠੀਕ ਹੈ। ਦੂਰ ਨੇੜੇ ਵਾਲਾ ਉਹ ਚਲੋ ਵੱਖਰੀ ਗੱਲ। ਆਪ ਇਹ ਪੈਰਦਾਨ ਇਹ ਹਰ ਇੱਕ tractor ਜੇਡੀ ਦੇ ਨੇ, ਪਰ ਹਰ ਇੱਕ ਮਾਡਲ ਦੇ ਅਵੇਲੇਬਲ ਨਹੀਂ ਹੈਗੇ। ਜੇ ਤੁਸੀਂ ਹਰ ਇੱਕ ਮਾਡਲ ਦੇ ਕਹਿ ਦਿਓ ਵੀ ਅਵੇਲੇਬਲ ਨੇ, ਕੋਈ ਵਿਰਲੇ ਵਾਂਝੇ ਮਾਡਲ ਜਿਹੜੇ ਬੰਦ ਹੋ ਚੁੱਕੇ ਨਾ, ਉਹਨਾਂ ਦੇ ਨਹੀਂ ਮਿਲਦੇ। ਇਧਰ ਸੋਨਾਲੀਕਾ ਦੇ ਮਡਗਾਰਡ ਦੇਖ ਲਓ ਵੀ ਕਿੰਨੇ ਪਏ ਨੇ, ਕਿੰਨੇ ਸੈੱਟ ਪਏ ਨੇ ਇਕੱਠੇ ਲਗਭਗ, ਤੁਸੀਂ ਆਪੇ ਹੀ ਦੇਖ ਲਓ। ਉਸ ਤੋਂ ਬਾਅਦ ਜੇਡੀ ਦੀਆਂ ਮਗਰਲੀਆਂ ਟੈਂਕੀਆਂ ਆਈਆਂ ਤਰਵੰਜਾ ਦਸ, ਬਵੰਜਾ ਦਸ, ਜਾਂ ਕਿਸੇ ਵੀ ਤੁਸੀਂ ਮਾਡਲ ਨੂੰ ਲਾਉਣੀ ਹੈ ਨਾ ਮਗਰਲੀ ਟੈਂਕੀ ਜਿਵੇਂ ਆਉਂਦੀ ਉਹਨਾਂ ਦੇ ਹਨਾ, ਉਹੀ ਟੈਂਕੀ ਤੁਹਾਨੂੰ ਸੇਮ ਦੀ ਸੇਮ ਮਿਲ ਜੇਗੀ, ਵਿਦ ਸੈਂਸਰ, ਵਿਦ ਸੈਂਸਰ ਮਿਲੇਗੀ। ਆਹ ਦੇਖ ਲਓ, ਆਹ ਇਹ ਡੱਬਾ ਬੰਦ, ਇਹਨੂੰ ਕਹਿੰਦੇ ਡੱਬਾ ਬੰਦ ਆ ਗਏ ਫੈਂਡਰ। ਇਹ ਵੀ ਨਵੇਂ ਹੁੰਦੇ, ਜਿਹੜੇ ਪੇਟੀ ਬੰਦ ਹੁੰਦੇ ਉਹ ਤਾਂ ਜਮਾਂ ਹੀ ਕੰਪਨੀ ਨੇ ਛੇੜੇ ਨਹੀਂ ਨਾ ਹੁੰਦੇ, ਉਹ ਤਾਂ ਇੱਕ ਵਾਰੀ ਪੇਟੀ 'ਚ ਬੰਦ ਹੋ ਗਏ, ਉਹ ਤੋਂ ਬਾਅਦ ਖੁੱਲ੍ਹ ਖੋਲ੍ਹੇ ਨਹੀਂ ਇਹਨਾਂ ਨੇ ਖੋਲ੍ਹਣੇ ਆਣ ਕੇ, ਇਹੋ ਜਿਹਾ ਕੰਮ ਹੈ। ਆ ਗਏ ਫਿਰ ਆ ਗਏ ਆਪਣੇ ਆਉਂਦੇ ਸਵਰਾਜ ਦੇ ਤੇ ਕੀ ਕਹਿੰਦੇ ਨੇ ਉਹਨੂੰ ਫਾਰਮ ਟਰੈਕ ਦੇ, ਠੀਕ ਹੈ ਜੀ। ਫਾਰਮ ਟਰੈਕ, ਸਵਰਾਜ ਫੈਂਡਰ ਵੀ ਲਗਭਗ ਮਿਲ ਹੀ ਜਾਂਦੇ ਨੇ, ਤੇ ਮਗਰਲੀ ਜਿਹੜੀ ਉਹ ਹੁੰਦੀ ਹੈ ਆਪਣੀ ਰੇਡੀਅਮ ਪਲੇਟ ਹੁੰਦੀ ਉਹ ਵੀ ਮਿਲ ਜੇਗੀ ਸਵਰਾਜ ਦੀ, ਸੋਨਾਲੀਕਾ ਦੀ ਜਾਂ ਜੇਡੀ ਦੀ ਹੈ ਨਾ, ਉਹ ਹਰ ਇੱਕ ਨੂੰ ਲਾਉਣੀ ਚਾਹੀਦੀ ਹੈ। ਵੀਡੀਓ ਨੂੰ ਸ਼ੇਅਰ ਕਰਿਆ, ਧੰਨਵਾਦ।